ਗੁਰਜੀਤ ਸਿੰਘ ਸੰਧੂ, ਜਿਹਨੇ ਕਿ ਪੰਜਾਬ ਸਰਕਾਰ ਨੇ ਇੱਕ ਜ਼ਿੰਮੇਵਾਰੀ ਦਿੱਤੀ ਆ ਤੇ ਖਾਸ ਕਰਕੇ ਨਸ਼ਾ ਮੁਕਤ ਜਿਹੜਾ ਪੰਜਾਬ ਬਣਾਉਣ ਦਾ ਇੱਕ ਟੀਚਾ ਜਿਹੜਾ ਪੰਜਾਬ ਸਰਕਾਰ ਰੱਖਿਆ ਵਾ। ਤੇ ਪਿਛਲੇ ਦਿਨੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉਹ ਤੋਂ ਅਸੀਂ ਦੇਖਿਆ ਲੋਕਾਂ ਨੇ ਸਹੁੰਆਂ ਤਾਂ ਖਾਧੀਆਂ ਸੀ, ਵਿਧਾਇਕਾਂ ਨੇ ਵੀ ਸਹੁੰਆਂ ਖਾਧੀਆਂ ਸੀ ਵੀ ਇੱਥੇ ਨਸ਼ਾ ਮੁਕਤ ਪੰਜਾਬ ਕਰਾਂਗੇ। ਕੀ ਲੱਗਦਾ ਨਸ਼ਾ ਮੁਕਤ ਪੰਜਾਬ ਹੋ ਗਿਆ?
ਸਹੁੰਆਂ ਦੇ ਨਾਲ ਮੈਂ ਤੁਹਾਨੂੰ ਕੀ ਆਖਿਆ ਵਾ, ਸਰਕਾਰਾਂ ਕਿੰਨੀਆਂ ਬਣੀਆਂ ਨਸ਼ੇ ਤੇ, ਠੀਕ ਆ, ਵੀ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣੀਆਂ। ਵੀ ਸਰਕਾਰਾਂ ਨੂੰ ਚਾਹੀਦਾ ਏ ਵੀ ਸਕੂਲਾਂ ਦੇ ਵਿੱਚ ਇੱਕ ਸਬਜੈਕਟ ਰੱਖਿਆ ਜਾਵੇ। 13 ਸਾਲ ਦੇ ਬੱਚੇ ਜਿਹੜੇ ਆ ਉਹ ਨਸ਼ੇ 'ਚ ਵੜ ਚੁੱਕੇ ਨੇ। ਉਹ ਕਿਉਂ ਵੜੇ ਨੇ? ਕਿਉਂਕਿ ਸਾਡੇ ਜਿਹੜੇ ਅਦਾਰੇ ਆ, ਸਕੂਲ ਆ, ਕਾਲਜ ਆ, ਉਹਦੇ ਤੇ ਇਹ ਦੱਸਿਆ ਨਹੀਂ ਜਾਂਦਾ ਵੀ ਇਹ ਮਾੜੀ ਚੀਜ਼ ਆ।
ਕਿਸ ਤਰ੍ਹਾਂ ਲੋਕਾਂ ਨੂੰ ਸੁਚੇਤ ਕਰੋ, ਨੌਜਵਾਨਾਂ ਨੂੰ ਕਿਸ ਤਰ੍ਹਾਂ ਸੁਚੇਤ ਕਰੋਗੇ ਜੀ?
ਜਿਹੜੇ ਅੱਜ ਦੇ ਨਸ਼ਾ ਵੱਧ ਤੋਂ ਵੱਧ ਚਿੱਟਾ ਏ, ਠੀਕ ਆ, ਜਿਵੇਂ ਪ੍ਰੈਗਾ ਕੈਪਸੂਲ ਆ, ਠੀਕ ਆ, ਤੇ ਇੱਕ ਵੇਪਸ ਬਹੁਤ ਚੱਲਣ ਡੀਆਂ ਵਾ। ਤੁਸੀਂ ਵੇਖਿਆ ਹੋਣਾ ਵਾ ਵੀ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਜ਼ਿਆਦਾ ਕਰੇਜ਼ ਆ ਵੇਪਸ, ਜਿਹੜੀਆਂ ਧੂਏ ਵਾਲੇ ਜਿਹੜੇ ਇਕਵਿਪਮੈਂਟ ਮਿਲਦੇ ਆ। ਸਰਕਾਰੀ ਤੌਰ ਤੇ ਜਿਹੜੀ ਇਹ ਕੰਪੇਨ ਚੱਲੀ ਆ ਨਾ, ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਚੱਲੀ ਆ ਵੀ ਲੋਕਾਂ 'ਚ ਇੱਕ ਅਵੇਅਰਨੈਸ ਕੈਂਪ ਲੱਗੇ, ਜਿਹਦੇ ਨਾਲ ਲੋਕ ਇਸ ਨਸ਼ੇ ਨੂੰ ਅਬਿਊਜ਼ ਨਾ ਕਰਨ। 1 ਦਸੰਬਰ ਤੋਂ HIV awareness camp ਲੱਗੂਗਾ ਤੇ ਇੱਕ ਜਿਹੜਾ ਨਸ਼ਾ ਮੁਕਤ ਪੰਜਾਬ, ਉਹਦੀ ਜਿਹੜੀ ਕੰਪੇਨ ਆ ਜਿਹੜੀ ਉਹ 6 ਤਰੀਕ ਤੋਂ ਜਿਹੜੀ ਆ, 6 ਦਸੰਬਰ ਤੋਂ ਜਿਹੜੀ ਸ਼ੁਰੂ ਹੋ ਕੇ ਵੀ ਇੱਕ ਮਹੀਨਾ ਜਿਹੜੀ ਆ ਕੰਪੇਨ ਜਿਹੜੀ ਇਹ ਚੱਲੂਗੀ। ਆਪਣੀ ਨੌਜਵਾਨ ਪੀੜ੍ਹੀ ਜਿਹੜੀ ਆ ਜੇ ਸਕੂਲਾਂ ਕਾਲਜਾਂ ਚੋਂ ਇਸ ਦਲਦਲ 'ਚ ਜਾਣੀ ਆ, ਸਾਨੂੰ ਉਹਨੂੰ ਰੋਕਣ ਲਈ ਉਹਨਾਂ ਦੀ ਕਾਉਂਸਲਿੰਗ ਤੇ ਅਵੇਅਰਨੈਸ ਕੈਂਪ ਜਿਹੜੇ ਆ ਉਹਦੀ ਆਪਾਂ ਨੂੰ ਜਿਹੜੀ ਜ਼ਿੰਮੇਵਾਰੀ ਆ ਉਹ ਦਿੱਤੀ ਗਈ। ਨਸ਼ੇ ਵਾਲਾ ਵੀ ਇੱਕ ਸਾਡਾ ਵੀਰ ਆ, ਕੋਈ ਭਰਾ ਆ ਜਾਂ ਕਿਸੇ ਦਾ ਹਸਬੰਡ ਆ ਜਾਂ ਕਿਸੇ ਦਾ ਪੁੱਤ ਆ, ਠੀਕ ਆ, ਉਹਨਾਂ ਨੂੰ ਗਲਵੱਕੜੀ ਲੈ ਕੇ ਆਪਾਂ ਰਲ ਕੇ ਬਚਾ ਸਕਦੇ ਆ। ਕਿਉਂਕਿ ਵੇਖੋ, ਸਰਕਾਰਾਂ ਮੈਡੀਸਨ ਦੇ ਸਕਦੀਆਂ, ਰਿਹੈਬਿਲਿਟੇਸ਼ਨ ਕਰ ਸਕਦੀਆਂ, ਠੀਕ ਆ, ਪਰ ਉਸ ਤੋਂ ਬਾਅਦ ਉਹ ਦੁਬਾਰਾ ਜਦੋਂ ਨਸ਼ੇ 'ਚ ਲੱਗਦਾ ਏ, ਉਹ ਸਿਰਫ ਇੱਕ ਸੁਸਾਇਟੀ ਤੇ ਪਰਿਵਾਰ ਦਾ ਜਿਹੜਾ ਕੰਪਰੋਮਾਈਜ਼ ਉਹਦੇ ਨਾਲ ਨਹੀਂ ਹੁੰਦਾ, ਕਿਉਂਕਿ ਪਰਿਵਾਰ ਵੀ ਕਿਤੇ ਨਾ ਕਿਤੇ ਉਹਨੂੰ ਤਾਨੇ ਮਾਰਦਾ ਏ, ਉਹਨੂੰ ਡੀਗ੍ਰੇਡ ਕਰਦਾ ਏ, ਉਹ ਦੁਬਾਰਾ ਫਿਰ ਉਸੇ ਨਸ਼ੇ 'ਚ ਵੜ ਕੇ ਤੇ ਆਪਣੀ ਜ਼ਿੰਦਗੀ ਬਰਬਾਦ ਕਰਨ ਬਾਰੇ ਸੋਚਣ ਲੱਗ ਪੈਂਦਾ।
ਘਰ ਘਰ ਨਸ਼ਾ ਪਹੁੰਚਿਆ ਵਾ, ਪਿੰਡ ਪਿੰਡ ਦੀ ਗੱਲ ਕਰੀਏ, ਚਿੱਟੇ ਦੇ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ, ਭੈਣਾਂ ਦੇ ਭਰਾ ਮਰ ਰਹੇ ਨੇ। ਕੀ ਲੱਗਦਾ ਤੁਹਾਡੀ ਇਸ ਮੁਹਿੰਮ ਦੇ ਨਾਲ ਕਿਤੇ ਬੂਰ ਪਊਗਾ, ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਦੂਰ ਜਾਊਗੀ ਤੇ ਫਿਰ ਰੰਗਲਾ ਪੰਜਾਬ ਜਿਹੜਾ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਰੰਗਲਾ ਪੰਜਾਬ ਬਣੂਗਾ?
ਸਾਰੇ ਆਪਾਂ ਰਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਆਪਾਂ ਨੌਜਵਾਨਾਂ ਨੂੰ ਬਚਾਉਣ ਦੀ ਮੁਹਿੰਮ ਚਲਾਵਾਂਗੇ ਤੇ ਮੈਨੂੰ ਲੱਗਦਾ ਏ ਵੀ ਨੌਜਵਾਨ ਪੀੜ੍ਹੀ ਸਿਰਫ ਜਾਗਰੂਕ ਕਰਨ ਦੀ ਲੋੜ ਆ। ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ ਜਾਂ ਇੱਕ ਮਹੀਨੇ ਦਾ ਕੰਮ ਨਹੀਂ ਆ ਵੀ ਆਪਾਂ ਇੱਕ ਮਹੀਨਾ ਕੰਪੇਨ ਚਲਾਈ ਤੇ ਬਾਅਦ ਚੋਂ ਨਸ਼ਾ ਖਤਮ ਹੋ ਜਾਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤਾਂ ਅੰਮ੍ਰਿਤਸਰ ਦੀਆਂ ਤੁਹਾਨੂੰ ਤੇ ਉਸ ਨੌਜਵਾਨ ਨਾਲ ਗੱਲਬਾਤ ਕਰਾਵਾਂਗੇ, ਗੁਰਜੀਤ ਸਿੰਘ ਸੰਧੂ, ਜਿਹਨੇ ਕਿ ਪੰਜਾਬ ਸਰਕਾਰ ਨੇ ਇੱਕ ਜ਼ਿੰਮੇਵਾਰੀ ਦਿੱਤੀ ਆ, ਪੰਜਾਬ ਜਿਹੜੇ ਕਿ ਲੀਗਲ ਮੈਂਬਰ ਬਣੇ ਨੇ ਅਤੇ ਖਾਸ ਕਰਕੇ ਨਸ਼ਾ ਮੁਕਤ ਜਿਹੜਾ ਪੰਜਾਬ ਬਣਾਉਣ ਦਾ ਇੱਕ ਟੀਚਾ ਜਿਹੜਾ ਪੰਜਾਬ ਸਰਕਾਰ ਰੱਖਿਆ ਵਾ। ਜਿੱਥੇ ਪਹਿਲਾਂ ਯੁੱਧ ਨਸ਼ਿਆਂ ਵੱਲੋਂ ਚਲਾਇਆ ਗਿਆ, ਉੱਥੇ ਨਸ਼ਾ ਮੁਕਤ ਪੰਜਾਬ ਜਿਹੜੀ ਚਲਾਈ ਗਈ ਆ। ਵੱਡੀ ਮੁਹਿੰਮ ਦਾ ਜਿਹੜੇ ਹਿੱਸਾ ਬਣਨਗੇ ਤੇ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ। ਬਾਕੀ ਦੀ ਗੱਲਬਾਤ ਵੀ ਕਰਾਂਗੇ ਗੁਰਜੀਤ ਸਿੰਘ ਸੰਧੂ ਦੇ ਨਾਲ, ਪੁੱਛਾਂਗੇ ਵੀ ਕਿਸ ਤਰ੍ਹਾਂ ਟੀਮ ਕੰਮ ਕਰੂਗੀ ਅਤੇ 6 ਦਸੰਬਰ ਨੂੰ ਇੱਕ ਵੱਡੀ ਜਿਹੜੀ ਆ ਰੈਲੀ ਵੀ ਕੱਢੀ ਜਾਊਗੀ, ਲੋਕਾਂ ਨੂੰ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਵੀ ਨਸ਼ਿਆਂ ਤੋਂ ਕਿਸ ਤਰ੍ਹਾਂ ਜਿਹੜਾ ਉਹ ਬਚਣਾ ਹੈ। ਆਓ ਗੱਲਬਾਤ ਕਰਦੇ ਹਾਂ ਗੁਰਜੀਤ ਸਿੰਘ ਸੰਧੂ ਦੇ ਨਾਲ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ, ਵੱਡੀ ਜ਼ਿੰਮੇਵਾਰੀ ਦਿੱਤੀ ਸਰਕਾਰ ਨੇ ਤੁਹਾਨੂੰ, ਕੀ ਕਹਿਣਾ ਚਾਹੋਗੇ? ਲੀਗਲ ਐਡਵਾਈਜ਼ਰ ਲਗਾਇਆ ਗਿਆ ਤੁਹਾਨੂੰ।
ਨਹੀਂ ਜੀ, ਆਪਣੇ ਜਿਹੜੀ ਅਥਾਰਟੀ ਆ ਨਾ, ਆਪਾਂ ਇਹਦੇ ਮੈਂਬਰ ਬਣੇ ਆ। ਜਿਹੜੀ ਲੀਗਲ ਅਥਾਰਟੀ ਆ ਅੰਮ੍ਰਿਤਸਰ ਸੇਵਾਵਾਂ, ਜਿਹੜੀ ਕਾਨੂੰਨ ਸੇਵਾਵਾਂ ਅਥਾਰਟੀ ਆ, ਉਹਨਾਂ ਦੇ ਸਾਨੂੰ ਮੈਂਬਰ ਜਿਹੜਾ ਵਾ ਉਹਨਾਂ ਨਿਯੁਕਤ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ ਵੀ ਜਿਵੇਂ ਹੜ੍ਹ ਦੀਆਂ ਪ੍ਰੋਬਲਮਾਂ ਪਿੱਛੇ ਜੇ ਆਈਆਂ ਸੀ, ਸਾਡੇ ਜਿਹੜੇ ਇੱਥੋਂ ਦੇ ਅਥਾਰਟੀ ਦੇ ਜਿਹੜੇ ਹੈੱਡ ਨੇ, ਉਹ ਹੈਗੇ ਨੇ ਅਮਰਦੀਪ ਸਿੰਘ ਬੈਂਸ, ਸਿਵਲ ਜੱਜ ਸਾਹਿਬ। ਉਹਨਾਂ ਦੀ ਰਹਿਨੁਮਾਈ ਹੇਠਾਂ ਜਿਹੜਾ ਇਹ ਪ੍ਰੋਗਰਾਮ, ਜਿਹੜਾ ਕੋਈ ਵੀ ਕੰਪੇਨ ਸਰਕਾਰ ਵੱਲੋਂ ਆਉਂਦੀ ਆ ਤੇ ਉਸ ਕੰਪੇਨ ਦੇ ਵਿੱਚ ਸਾਨੂੰ ਲੀਗਲ ਜਿਹੜਾ ਵਾ ਉਹ ਮੈਂਬਰ ਜਿੰਨੇ ਵੀ ਹੁੰਦੇ ਆ, ਉਹਨਾਂ ਨੂੰ ਵੱਖ-ਵੱਖ ਏਰੀਆ 'ਚ ਅਵੇਅਰਨੈਸ ਕੈਂਪ ਜਿਹੜੇ ਆ ਲਾਉਣ ਲਈ ਕਿਹਾ ਗਿਆ ਹੈ। ਤੇ ਹੁਣ ਜਿਹੜੀ ਅੱਜ ਮੀਟਿੰਗ ਸੀ, ਉਹਦੇ ਮੀਟਿੰਗ ਦੇ ਦੌਰਾਨ ਜਿਹੜੀ ਆ ਉਹਨਾਂ ਨੇ ਸਾਨੂੰ ਇਹ ਦੱਸਿਆ ਗਿਆ ਵਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ 1 ਦਸੰਬਰ ਤੋਂ HIV awareness camp ਲੱਗੂਗਾ ਤੇ ਇੱਕ ਜਿਹੜਾ ਨਸ਼ਾ ਮੁਕਤ ਪੰਜਾਬ, ਉਹਦੀ ਜਿਹੜੀ ਕੰਪੇਨ ਆ ਜਿਹੜੀ ਉਹ 6 ਤਰੀਕ ਤੋਂ ਜਿਹੜੀ ਆ, 6 ਦਸੰਬਰ ਤੋਂ ਜਿਹੜੀ ਸ਼ੁਰੂ ਹੋ ਕੇ ਵੀ ਇੱਕ ਮਹੀਨਾ ਜਿਹੜੀ ਕੰਪੇਨ ਜਿਹੜੀ ਇਹ ਚੱਲੂਗੀ ਤੇ ਲਗਾਤਾਰ ਜਿਹੜੀਆਂ ਲੀਗਲ ਅਥਾਰਟੀ ਵੱਲੋਂ ਸੇਵਾਵਾਂ ਦੀ ਜਿਹੜੀ ਕਿਸੇ ਨੂੰ ਵੀ ਕੋਈ ਮੰਨ ਲਓ ਵਕੀਲ ਦੀ ਲੋੜ ਪੈਂਦੀ ਆ ਸਰਕਾਰੀ ਜਾਂ ਕੋਈ ਹੋਰ ਕੋਈ ਸਮੱਸਿਆ ਆਉਂਦੀ ਸਰਕਾਰੀ, ਉਹਦੇ ਵਿੱਚ ਵੀ ਅਸੀਂ ਜਿਹੜਾ ਵਾ ਹਰ ਇੱਕ ਨਾਗਰਿਕ ਅੰਮ੍ਰਿਤਸਰ ਦੀ ਜਿਹੜੀ ਆ ਉਹ ਮਦਦ ਕਰਦੇ ਆ।
ਸੰਧੂ ਸਾਹਿਬ, ਕਿਸ ਤਰ੍ਹਾਂ ਕੰਮ ਕਰੋਗੇ? ਖਾਸ ਕੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਵੇਂ ਤੁਸੀਂ ਦੱਸਿਆ ਵੀ 6 ਦਸੰਬਰ ਨੂੰ ਸ਼ੁਰੂ ਹੋਣੀ ਆ ਨਸ਼ਾ ਮੁਕਤ ਪੰਜਾਬ, ਨਵੀਂ ਜਿਹੜੀ ਇੱਕ ਰੈਲੀ ਸ਼ੁਰੂ ਹੋਣੀ ਆ, ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ। ਪਰ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵੱਲੋਂ ਸ਼ੁਰੂ ਕੀਤਾ ਗਿਆ ਸੀ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਨਵਾਂ ਜਿਹੜਾ ਹੋਰ ਸ਼ੁਰੂ ਕੀਤਾ ਗਿਆ, ਕਿ ਲੱਗਦਾ ਪਹਿਲੋਂ ਨਸ਼ਾ ਜਿਹੜਾ ਖਤਮ ਹੋ ਗਿਆ ਜਾਂ ਨਸ਼ਾ ਘਟ ਗਿਆ ਵਾ ਚੀਜ਼ ਨੂੰ ਲੈ ਕੇ?
ਵੇਖੋ ਜੀ, ਜਿਹੜੀ ਸਾਨੂੰ ਜਿਹੜੀ ਇਹ ਲੀਗਲ ਜਿਹੜੇ ਅਸੀਂ ਵਲੰਟੀਅਰ ਕੰਮ ਕਰਦੇ ਆ, ਮੈਂਬਰ ਬਣੇ ਆ ਲੀਗਲ ਅਥਾਰਟੀ ਦੇ ਸੇਵਾਵਾਂ ਦੇ ਅੰਮ੍ਰਿਤਸਰ ਦੇ, ਉਹਦੇ ਵਿੱਚ ਜਿਹੜਾ ਵਾ ਇੱਕ ਲੋਕਾਂ ਨੂੰ ਜਾਗਰੂਕ ਕੈਂਪ ਲਗਾਏ ਜਾਂਦੇ ਆ, ਮੰਨ ਲਓ ਸਕੂਲਾਂ, ਕਾਲਜਾਂ 'ਚ, ਪਿੰਡਾਂ 'ਚ, ਕਸਬਿਆਂ 'ਚ, ਠੀਕ ਆ, ਵੱਖ-ਵੱਖ ਸਰਕਾਰੀ ਪ੍ਰਾਈਵੇਟ ਅਦਾਰਿਆਂ ਦੇ ਵਿੱਚ। ਉਹਦੇ ਨਾਲ ਕੀ ਹੁੰਦਾ ਵਾ ਵੀ ਜਦੋਂ ਵੀ ਅਥਾਰਟੀ ਦੀ ਕੋਈ ਵੀ ਆਉਂਦੀ ਆ, ਕੰਪੇਨਸ ਆਉਂਦੀਆਂ ਵਾ, ਉਹਦੇ ਵਿੱਚ ਸਾਡਾ ਕੰਮ ਹੁੰਦਾ ਵਾ ਅਵੇਅਰਨੈਸ ਕੈਂਪ।
ਠੀਕ ਆ, ਵੀ ਲੋਕਾਂ ਨੂੰ ਨਸ਼ੇ ਪ੍ਰਤੀ ਵੀ ਕਿਹੜੀਆਂ ਮਾੜੀਆਂ ਕੁਰੀਤੀਆਂ ਜਿਹਦੇ ਕਰਕੇ ਬੰਦਾ ਨਸ਼ਾ ਕਰਕੇ ਜਿਹੜਾ ਵਾ ਉਹ ਕਿਹੜੇ ਦਲਦਲ 'ਚ ਧੱਸ ਜਾਂਦਾ ਏ। ਉਹਦੇ 'ਚ ਆਪਾਂ ਜਦੋਂ ਇੱਕ ਬੱਚਿਆਂ ਨੂੰ ਜਾਂ ਕੰਪੇਨ ਲਾਉਂਦੇ ਆ, ਉਹਦੇ ਵਿੱਚ ਸਾਨੂੰ ਇਹ ਸਹਾਇਤਾ ਮਿਲਦੀ ਆ ਵੀ ਜਿਹੜੇ ਬੱਚੇ, ਆਉਣ ਵਾਲੀ ਪੀੜ੍ਹੀ ਆ ਜਿਹੜੀ, ਠੀਕ ਆ, ਚਲੋ ਜਿਹੜੇ ਲੱਗੇ ਆ ਉਹ ਤੇ ਸਮੇਂ-ਸਮੇਂ ਸਿਰ ਸਰਕਾਰਾਂ ਨੇ ਨਸ਼ਾ ਛਡਾਊ ਕੇਂਦਰ ਖੋਲ੍ਹੇ ਆ, ਠੀਕ ਆ, ਉਹਨਾਂ 'ਚ ਆਪਣਾ ਇਲਾਜ ਕਰਾ ਸਕਦੇ ਆ, ਪਰ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਜਿਹੜੀ ਆ ਜੇ ਸਕੂਲਾਂ ਕਾਲਜਾਂ 'ਚੋਂ ਇਸ ਦਲਦਲ 'ਚ ਜਾਣੀ ਆ, ਸਾਨੂੰ ਉਹਨੂੰ ਰੋਕਣ ਲਈ ਉਹਨਾਂ ਦੀ ਕਾਉਂਸਲਿੰਗ ਤੇ ਅਵੇਅਰਨੈਸ ਕੈਂਪ ਜਿਹੜੇ ਆ, ਉਹਦੀ ਆਪਾਂ ਨੂੰ ਜਿਹੜੀ ਜ਼ਿੰਮੇਵਾਰੀ ਆ ਉਹ ਦਿੱਤੀ ਗਈ ਆ।
ਮੈਨੂੰ ਦੱਸੋ ਵੀ ਸੰਧੂ ਸਾਹਿਬ, ਕਿਹੜੇ ਕਿਹੜੇ ਨਸ਼ੇ ਦੀ ਗੱਲ ਕੀਤੀ ਜਾਊਗੀ? ਸਭ ਤੋਂ ਵੱਧ ਤੁਸੀਂ ਕਿਹਨੂੰ ਨਸ਼ਾ ਖਤਰਨਾਕ ਮੰਨਦੇ ਹੋ ਪੰਜਾਬ ਵਿੱਚ, ਜਿਹਨੇ ਨੌਜਵਾਨੀ ਜਿਹੜੀ ਆ ਉਹ ਬਰਬਾਦ ਕਰ ਦਿੱਤੀ ਗਈ ਆ? ਤੇ ਤੁਸੀਂ ਵਲੰਟੀਅਰ ਤੌਰ ਤੇ ਕੰਮ ਕਰੋਗੇ, ਕਿਸ ਤਰ੍ਹਾਂ ਲੋਕਾਂ ਨੂੰ ਸੁਚੇਤ ਕਰੋ, ਨੌਜਵਾਨਾਂ ਨੂੰ ਕਿਸ ਤਰ੍ਹਾਂ ਸੁਚੇਤ ਕਰੋਗੇ ਚੀਜ਼ ਨੂੰ ਲੈ ਕੇ?
ਵੇਖੋ ਜੀ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ ਵੀ ਜਿਹੜੇ ਸਕੂਲ ਮੇਨ ਆ, ਜਿਹੜੇ ਅੱਜ ਦੇ ਨਸ਼ਾ ਵੱਧ ਤੋਂ ਵੱਧ ਚਿੱਟਾ ਏ, ਠੀਕ ਆ, ਜਿਵੇਂ ਪ੍ਰੈਗਾ ਕੈਪਸੂਲ ਆ, ਠੀਕ ਆ, ਤੇ ਇੱਕ ਵੇਵਸ ਬਹੁਤ ਚੱਲਣ ਦੀਆਂ ਵਾ, ਤੁਸੀਂ ਵੇਖਿਆ ਹੋਣਾ ਵਾ ਵੀ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਜ਼ਿਆਦਾ ਕਰੇਜ਼ ਆ ਵੇਵਸ ਜਿਹੜੀਆਂ ਧੂਏ ਵਾਲੇ ਜਿਹੜੇ ਇਕਵਿਪਮੈਂਟ ਮਿਲਦੇ ਆ, ਠੀਕ ਆ, ਸਰਕਾਰ ਨੇ ਉਹ ਬੈਨ ਕੀਤੇ ਆ ਤੇ ਤੁਸੀਂ ਵੇਖ ਸਕਦੇ ਜੇ ਆਨਲਾਈਨ ਮਿਲ ਰਹੇ ਆ, ਠੀਕ ਆ। ਪਹਿਲਾਂ ਇਹ ਆਨਲਾਈਨ ਇਹ ਵੇਵਸ ਜਿਹੜੀਆਂ ਨਹੀਂ ਮਿਲਦੀਆਂ ਸੀ ਤੇ ਆਮ ਖੋਖਿਆਂ ਤੋਂ ਜਿਹੜਾ ਵਾ ਬੰਦ ਕਰਤਾ ਸੀ ਸਰਕਾਰ ਨੇ ਵੀ ਇਹ ਅਲਾਊਡ ਨਹੀਂ ਆ, ਠੀਕ ਆ, ਇਹ ਇੱਕ ਨਸ਼ਾ ਹੀ ਗਿਣਿਆ ਜਾਂਦਾ ਵੀ ਉਹ 'ਚ ਬੰਦਾ ਦਲਦਲ 'ਚ ਵੜ ਸਕਦਾ, ਸ਼ੁਰੂਆਤੀ ਦੌਰ ਜਿਹੜਾ ਆਪਾਂ ਕਹਿ ਸਕਦੇ ਹਾਂ। ਤੇ ਉਹ ਅੱਜ ਮੈਂ ਵੇਖਿਆ ਵੀ ਇੱਕ ਗੂਗਲ ਤੇ ਸਰਚ ਮਾਰੋ ਵੀ ਵੇਵਸ ਚਾਹੀਦੀਆਂ, ਉਹ ਤੁਸੀਂ ਆਨਲਾਈਨ ਆਪਣੇ ਘਰੇ ਮੰਗਾ ਸਕਦੇ ਜੇ। ਵੀ ਇਹ ਵੱਡੇ ਪੱਧਰ ਤੇ ਸਰਕਾਰ ਨੂੰ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਵੱਲ ਧਿਆਨ ਦੇਣਾ ਪੈਣਾ। ਇਹਦੇ ਲਈ ਇੱਕ ਲੀਗਲ ਜਿਹੜੀ ਡਿਪਾਰਟਮੈਂਟ ਜਿਹੜਾ ਸਰਕਾਰੀ ਤੌਰ ਤੇ ਜਿਹੜੀ ਇਹ ਕੰਪੇਨ ਚੱਲੀ ਆ ਨਾ, ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਚੱਲੀ ਆ ਵੀ ਲੋਕਾਂ 'ਚ ਇੱਕ ਅਵੇਅਰਨੈਸ ਕੈਂਪ ਲੱਗੇ ਜਿਹਦੇ ਨਾਲ ਲੋਕ ਇਸ ਨਸ਼ੇ ਨੂੰ ਅਬਿਊਜ਼ ਨਾ ਕਰਨ, ਵੀ ਅਬਿਊਜ਼ ਨਾ ਕਰਨ।
ਅਸੀਂ ਦੇਖਿਆ ਸੰਧੂ ਸਾਹਿਬ, ਘਰ ਘਰ ਨਸ਼ਾ ਪਹੁੰਚਿਆ ਵਾ, ਪਿੰਡ ਪਿੰਡ ਦੀ ਗੱਲ ਕਰੀਏ, ਚਿੱਟੇ ਦੇ ਨਾਲ ਮਾਵਾਂ ਦੇ ਪੁੱਤ ਮਰ ਰਹੇ ਨੇ, ਭੈਣਾਂ ਦੇ ਭਰਾ ਮਰ ਰਹੇ ਨੇ, ਬਰਬਾਦੀ ਹੋ ਰਹੀ ਆ। ਅਸੀਂ ਦੇਖਿਆ ਸਿਵਿਆਂ 'ਚ ਅੱਗ ਲੱਗ ਰਹੀ ਆ, ਅੱਜ ਵੀ ਸਿਵੇ ਕਿਤੇ ਖਾਸ ਕਰ ਨੌਜਵਾਨਾਂ ਦੇ ਜਿਹੜੇ ਨੇ ਵੱਡੀ ਤਾਦਾਦ ਵਿੱਚ ਜਾ ਰਹੇ ਨੇ, ਕਿਉਂਕਿ ਅਸੀਂ ਦੇਖਿਆ ਨਸ਼ਾ ਜਿਹੜਾ ਐਡਾ ਵੱਡਾ ਪੰਜਾਬ ਦੀ ਕੋਹੜ ਬਣ ਕੇ ਸਾਡੀ ਜਵਾਨੀ ਚੰਬੜ ਗਿਆ। ਕੀ ਲੱਗਦਾ ਤੁਹਾਡੀ ਇਸ ਮੁਹਿੰਮ ਦੇ ਨਾਲ ਕਿਤੇ ਬੂਰ ਪਊਗਾ, ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਦੂਰ ਜਾਊਗੀ ਤੇ ਫਿਰ ਰੰਗਲਾ ਪੰਜਾਬ ਜਿਹੜਾ ਜੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਰੰਗਲਾ ਪੰਜਾਬ ਬਣੂਗਾ?
ਵੇਖੋ ਜੀ, ਮੈਂ ਤੇ ਇੱਕੋ ਗੱਲ ਕਹੂੰਗਾ ਵੀ ਹਰ ਇੱਕ ਪਾਰਟੀਆਂ ਨੂੰ, ਇਕੱਲਾ ਇੱਕ ਪੰਜਾਬ ਸਰਕਾਰ ਨੂੰ ਨਾ ਆਪਾਂ ਕਹੀਏ, ਜਿੰਨੀਆਂ ਵੀ ਸਿਆਸੀ ਪਾਰਟੀਆਂ ਏ, ਜਿਹੜੇ ਵੀ ਆਪਣੇ ਅਦਾਰੇ ਆ, ਜਿਵੇਂ ਸੰਸਥਾਵਾਂ ਏ, ਠੀਕ ਆ, ਜਿੰਨੇ ਗੁਰਦੁਆਰੇ ਆ, ਜਿੰਨੀਆਂ ਵੀ ਸਾਰੇ ਆਪਾਂ ਰਲ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਆਪਾਂ ਨੌਜਵਾਨਾਂ ਨੂੰ ਬਚਾਉਣ ਦੀ ਮੁਹਿੰਮ ਚਲਾਵਾਂਗੇ ਤੇ ਮੈਨੂੰ ਲੱਗਦਾ ਏ ਵੀ ਨੌਜਵਾਨ ਪੀੜ੍ਹੀ ਸਿਰਫ ਜਾਗਰੂਕ ਕਰਨ ਦੀ ਲੋੜ ਆ। ਕਿਉਂ? ਕਿਉਂਕਿ ਉਤਸ਼ਾਹ ਹੋ ਕੇ ਉਹ ਦੂਜੇ ਕਿਸੇ ਬੱਚੇ ਵੱਲ ਵੇਖ ਕੇ ਤੇ ਨਸ਼ਾ ਕਰਨ ਲੱਗ ਪੈਂਦੇ ਆ, ਪਰ ਉਹਨਾਂ ਦੀ ਜਦੋਂ ਮਜਬੂਰੀ ਬਣ ਜਾਂਦੀ ਆ ਵੀ ਕੋਈ ਵੀ ਸਰਕਾਰ ਆਵੇ, ਮੈਂ ਕਿਸੇ ਵੀ ਸਰਕਾਰ ਨੂੰ ਭੰਡਣਾ ਨਹੀਂ ਚਾਹੁੰਦਾ, ਸਰਕਾਰਾਂ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਏ, ਪਰ ਜਿਹੜੀਆਂ ਵੀ ਸੰਸਥਾਵਾਂ ਜਿਵੇਂ ਸਾਡੇ ਵਰਗੇ ਕੋਈ ਲੋਕ ਆ ਜਿਹੜੇ ਸਮਾਜ 'ਚ ਵਿਚਰਦੇ ਨੇ, ਉਹਨਾਂ ਨੂੰ ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ ਜਾਂ ਇੱਕ ਮਹੀਨੇ ਦਾ ਕੰਮ ਨਹੀਂ ਆ ਵੀ ਆਪਾਂ ਇੱਕ ਮਹੀਨਾ ਕੰਪੇਨ ਚਲਾਈ ਤੇ ਬਾਅਦ 'ਚੋਂ ਨਸ਼ਾ ਖਤਮ ਹੋ ਜਾਣਾ, ਜਾਂ ਆਪਾਂ ਕੋਈ ਨਸ਼ਿਆਂ ਵਿਰੁੱਧ ਕੋਈ ਵੀ ਮੁਹਿੰਮ ਚਲਾਉਂਦੇ ਆ, ਉਹ ਆਪਾਂ ਸਰਕਾਰੀ ਦਾਇਰਿਆਂ ਤੇ ਸੁੱਟ ਦਈਏ।
ਸੰਧੂ ਸਾਹਿਬ, ਅਸੀਂ ਦੇਖਿਆ ਪਿਛਲੇ ਦਿਨੀਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉਹ ਤੋਂ ਅਸੀਂ ਦੇਖਿਆ ਲੋਕਾਂ ਨੇ ਸਹੁੰਆਂ ਤੱਕ ਖਾਧੀਆਂ ਸੀ, ਵਿਧਾਇਕਾਂ ਨੇ ਵੀ ਸਹੁੰਆਂ ਖਾਧੀਆਂ ਸੀ ਵੀ ਇੱਥੇ ਨਸ਼ਾ ਮੁਕਤ ਪੰਜਾਬ ਕਰਾਂਗੇ। ਕੀ ਲੱਗਦਾ ਨਸ਼ਾ ਮੁਕਤ ਪੰਜਾਬ ਹੋ ਗਿਆ?
ਨਹੀਂ ਸਰ, ਵੇਖੋ ਸਹੁੰਆਂ ਦੇ ਨਾਲ ਮੈਂ ਤੁਹਾਨੂੰ ਕੀ ਆਖਿਆ ਵਾ, ਸਰਕਾਰਾਂ ਕਿੰਨੀਆਂ ਬਣੀਆਂ ਨਸ਼ੇ ਤੇ, ਠੀਕ ਆ, ਵੀ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣੀਆਂ, ਠੀਕ ਆ। ਹੁਣ ਆਪਾਂ ਬਾਹਰਲੇ ਮੁਲਕ ਲਾ ਲਈਏ ਹਨਾ, ਉਹਨਾਂ ਨੇ ਅਡਾਪਟ ਕਰ ਲਿਆ ਵੀ ਹਾਂ ਨਸ਼ਾ ਥੋੜ੍ਹਾ ਥੋੜ੍ਹਾ ਸਾਨੂੰ ਦੇਣਾ ਪੈਣਾ ਹੈ। ਮੇਰਾ ਕਹਿਣ ਦਾ ਭਾਵ ਇਹ ਆ ਵੀ ਸਰਕਾਰਾਂ ਨੂੰ ਚਾਹੀਦਾ ਏ ਵੀ ਸਕੂਲਾਂ ਦੇ ਵਿੱਚ ਇੱਕ ਸਬਜੈਕਟ ਰੱਖਿਆ ਜਾਵੇ। ਜਿਹੜੀ ਮੇਰੀ ਮੰਗ ਆ, ਜੇ ਜਿੰਨੇ ਵੀ ਹੁਣ ਮੈਂ ਨਿਊਜ਼ ਚੈਨਲਾਂ ਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਅਦਾਰਿਆਂ ਤੇ।
ਤੁਸੀਂ ਸਕੂਲਾਂ ਦੀ ਸਬਜੈਕਟ ਦੀ ਗੱਲ ਕਰਦੇ ਹੋ, ਮੈਨੂੰ ਲੱਗਦਾ ਸਕੂਲਾਂ ਦੇ ਬੱਚੇ ਤੱਕ ਜਿਹੜੇ ਨੇ ਨਸ਼ੇ ਦੇ ਭੇਟ ਚੜ੍ਹ ਗਏ ਨੇ, ਚਿੱਟੇ ਦੇ ਭੇਟ ਚੜ੍ਹ ਗਏ ਨੇ ਹੁਣ ਤੱਕ ਤੇ।
ਹਾਂਜੀ, ਉਹੀ ਬਿਲਕੁਲ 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 ਜੀ ਬਿਲਕੁਲ, ਉਹੀ ਗੱਲ ਮੈਂ ਦੱਸਣ ਲੱਗਾ ਤੁਹਾਨੂੰ ਵੀ 13 ਸਾਲ ਦੇ ਬੱਚੇ ਜਿਹੜੇ ਆ ਉਹ ਨਸ਼ੇ 'ਚ ਵੜ ਚੁੱਕੇ ਨੇ। ਉਹ ਕਿਉਂ ਵੜੇ ਨੇ? ਕਿਉਂਕਿ ਸਾਡੇ ਜਿਹੜੇ ਅਦਾਰੇ ਆ, ਸਕੂਲ ਆ, ਕਾਲਜ ਆ, ਉਹਦੇ ਤੇ ਇਹ ਦੱਸਿਆ ਨਹੀਂ ਜਾਂਦਾ ਵੀ ਇਹ ਮਾੜੀ ਚੀਜ਼ ਆ, ਠੀਕ ਆ ਨਾ। ਜਦ ਕਿ ਸਕੂਲ ਲੈਵਲ ਤੇ ਬੱਚਿਆਂ ਨੂੰ ਅਵੇਅਰਨੈਸ ਕਰਨੀ ਚਾਹੀਦੀ ਵੀ ਆਹ ਤੁਹਾਡੇ ਲਈ ਮਾੜੀ ਚੀਜ਼ ਆ। ਹੁਣ ਬਾਹਰਲੇ ਮੁਲਕਾਂ 'ਚ ਕੀ ਹੁੰਦਾ ਹੈ ਵੀ ਉੱਥੇ ਦੱਸਿਆ ਜਾਂਦਾ ਵੀ ਇੰਨੀ ਡੋਜ਼ ਲਓ, ਇੰਨੀ ਡੋਜ਼ ਨਾ ਲਓ, ਠੀਕ ਆ, ਜ਼ਿਆਦਾ ਲਓਗੇ ਤੁਹਾਡੀ ਡੈਥ ਹੋ ਸਕਦੀ ਹੈ। ਪਰ ਆਪਾਂ ਇਸ ਚੀਜ਼ ਨੂੰ ਖਤਮ ਕਰਨਾ ਹੈ, ਆਪਾਂ ਥੋੜ੍ਹੀ ਥੋੜ੍ਹੀ ਨਹੀਂ ਦੇਣੀ, ਆਪਾਂ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ ਹੈ। ਤੇ ਉਹਦੇ ਲਈ ਜਿਹੜੇ 13 ਸਾਲ 14 ਸਾਲ ਦੇ ਬੱਚੇ ਜਿਹੜੇ ਅਜੇ ਜਵਾਨੀ 'ਚ ਪੈਰ ਰੱਖਣ ਦੇ, ਆਪਾਂ ਨੂੰ ਸਕੂਲ ਲੈਵਲ ਤੇ ਇਸ ਚੀਜ਼ ਨੂੰ ਰੋਕਣਾ ਪੈਣਾ ਹੈ ਤੇ ਅਵੇਅਰਨੈਸ ਕੈਂਪ ਜਿਹੜੇ ਆ ਸਕੂਲਾਂ ਤੋਂ ਸ਼ੁਰੂ ਕਰਨੇ ਪੈਣੇ ਆ ਵੀ ਜੇ ਅਸੀਂ ਆਉਣ ਵਾਲੀ ਪੀੜ੍ਹੀ ਵੀ ਬਚਾ ਲਈਏ ਨਾ, ਕਿਉਂਕਿ ਜਿਹੜੇ ਤੇ ਲੱਗੇ ਆ ਉਹਨਾਂ ਨੂੰ ਤੇ ਆਪਾਂ ਕਿਸੇ ਨਾ ਕਿਸੇ ਤਰੀਕੇ ਤੇ ਕੋਈ ਹੋਰ ਅਲਟੀਮੇਟ ਦੇ ਕੇ ਉਹਨਾਂ ਨੂੰ ਬਚਾ ਸਕਦੇ ਆ, ਪਰ ਜਿਹੜੇ ਬੱਚੇ ਸਕੂਲ ਲੈਵਲ ਤੇ ਹੋਏ ਆ ਉਹਨਾਂ ਦੇ ਅਵੇਅਰਨੈਸ ਉਹਨਾਂ 'ਚ ਜਿਹੜੀ ਇਹ ਲਿਆਉਣੀ ਬਹੁਤ ਜ਼ਰੂਰੀ ਆ।
ਅਸੀਂ ਦੇਖਿਆ ਸਰਕਾਰ, ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਗਿਆ, ਜਿਹੜਾ ਨਸ਼ਾ ਕਰਦਾ ਵਾ ਉਹ ਆਪਣੇ ਲਾਗੇ ਜਿੱਥੇ ਨਸ਼ਾ ਸੈਂਟਰ ਨੇ ਉੱਥੇ ਫ੍ਰੀ ਇਲਾਜ ਕਰਾ ਕੇ ਨਸ਼ਾ ਛੱਡ ਸਕਦਾ ਵਾ। ਪਰ ਕੀ ਲੱਗਦਾ ਵੀ ਨੌਜਵਾਨਾਂ ਨੂੰ ਵੀ ਮਨ ਬਣਨਾ ਪੈਣਾ ਵਾ, ਨਸ਼ੇ ਤੋਂ ਦੂਰ ਰਹਿਣਾ ਪੈਣਾ ਵਾ? ਜੇਕਰ ਉੱਥੇ ਦਾਖਲ ਹੋ ਜਾਂਦਾ ਵਾ, ਉਹ ਤੋਂ ਬਾਅਦ ਅਸੀਂ ਦੇਖਿਆ ਜਦੋਂ ਵਾਪਸ ਜਾਂਦਾ ਆਪਣੇ ਪਰਿਵਾਰ ਦੇ ਵਿੱਚ, ਯਾਰਾਂ ਦੋਸਤਾਂ ਵਿੱਚ, ਫਿਰ ਨਸ਼ਾ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੰਦਾ। ਕੀ ਲੱਗਦਾ ਸੁਸਾਇਟੀ ਵੀ ਬੜੀ ਵੱਡੀ ਇਹ ਚੀਜ਼ ਕਰਦੀ ਹੈ ਵੀ ਜਿਹੜਾ ਨਸ਼ਾ ਕਰਨ ਵਿੱਚ ਜਿਹੜੇ ਵਿਗਾੜਦੇ ਨੇ ਚੀਜ਼ ਨੂੰ ਲੈ ਕੇ?
ਵੇਖੋ ਜੀ, ਸੁਸਾਇਟੀ ਜਿਹੜੀ ਆ ਨਾ ਉਹੀ ਸਭ ਤੋਂ ਵੱਡੀ ਚੀਜ਼ ਆ ਵੀ ਸੁਸਾਇਟੀ ਮੈਟਰ ਕਰਦੀ ਵੀ ਇੱਕ ਵਾਰੀ ਇਲਾਜ ਹੋ ਗਿਆ, ਮੰਨ ਲਓ ਉਹਨੂੰ ਗੋਲੀਆਂ ਦੇ ਕੇ ਜਾਂ ਕਿਤੇ ਵੀ ਡੀ ਐਡਿਕਸ਼ਨ ਕਰਾ ਕੇ ਉਹਦਾ ਇਲਾਜ, ਜਦੋਂ ਉਹਨੂੰ ਦੁਬਾਰਾ ਉਸ ਚੀਜ਼ 'ਚ ਆਇਆ ਜਾਂਦਾ, ਉਹ ਸੁਸਾਇਟੀ ਮੈਟਰ ਕਰਦੀ ਆ। ਇਸੇ ਕਰਕੇ ਕਹਿੰਦੇ ਆ ਨਾ ਵੀ ਸੁਸਾਇਟੀ ਦੇ ਵਿੱਚ ਲੋਕ ਨਸ਼ੇ ਨੂੰ ਦਰਕਾਰਨ ਲੱਗ ਪਏ ਆ, ਠੀਕ ਆ, ਵੀ ਜਿਹੜੇ ਨਸ਼ੇੜੀਆਂ ਨੂੰ ਦਰਕਾਰਨ ਲੱਗ ਪਏ ਆ, ਜਦ ਕਿ ਨਸ਼ੇੜੀ ਨੂੰ ਕਦੀ ਦਰਕਾਰਨਾ ਨਹੀਂ ਚਾਹੀਦਾ। ਨਸ਼ੇੜੀ ਨੂੰ ਮੈਂ ਹਮੇਸ਼ਾ ਸਲੋਗਨ ਹਰ ਕਿਤੇ ਕੋਈ ਵੀ ਮੈਨੂੰ ਪਲੇਟਫਾਰਮ ਮਿਲਦਾ ਮੈਂ ਉੱਥੇ ਕਹਿੰਦਾ ਨਸ਼ੇ ਨੂੰ ਦਰਕਾਰੋ, ਨਾ ਕਿ ਨਸ਼ੇੜੀ ਨੂੰ। ਵੀ ਨਸ਼ੇ ਵਾਲਾ ਵੀ ਇੱਕ ਸਾਡਾ ਵੀਰ ਆ, ਕੋਈ ਭਰਾ ਆ ਜਾਂ ਕਿਸੇ ਦਾ ਹਸਬੰਡ ਆ ਜਾਂ ਕਿਸੇ ਦਾ ਪੁੱਤ ਆ, ਠੀਕ ਆ, ਉਹਨਾਂ ਨੂੰ ਗਲਵੱਕੜੀ ਲੈ ਕੇ ਆਪਾਂ ਰਲ ਕੇ ਬਚਾ ਸਕਦੇ ਆ। ਕਿਉਂਕਿ ਵੇਖੋ ਸਰਕਾਰਾਂ ਮੈਡੀਸਨ ਦੇ ਸਕਦੀਆਂ, ਰਿਹੈਬਿਲਿਟੇਸ਼ਨ ਕਰ ਸਕਦੀਆਂ, ਠੀਕ ਆ, ਪਰ ਉਸ ਤੋਂ ਬਾਅਦ ਉਹ ਦੁਬਾਰਾ ਜਦੋਂ ਨਸ਼ੇ 'ਚ ਲੱਗਦਾ ਏ, ਉਹ ਸਿਰਫ ਇੱਕ ਸੁਸਾਇਟੀ ਤੇ ਪਰਿਵਾਰ ਦਾ ਜਿਹੜਾ ਕੰਪਰੋਮਾਈਜ਼ ਉਹਦੇ ਨਾਲ ਨਹੀਂ ਹੁੰਦਾ, ਕਿਉਂਕਿ ਪਰਿਵਾਰ ਵੀ ਕਿਤੇ ਨਾ ਕਿਤੇ ਉਹਨੂੰ ਤਾਨੇ ਮਾਰਦਾ ਏ, ਉਹਨੂੰ ਡੀਗ੍ਰੇਡ ਕਰਦਾ ਏ, ਉਹ ਦੁਬਾਰਾ ਫਿਰ ਉਸੇ ਨਸ਼ੇ 'ਚ ਵੜ ਕੇ ਤੇ ਆਪਣੀ ਜ਼ਿੰਦਗੀ ਬਰਬਾਦ ਕਰਨ ਬਾਰੇ ਸੋਚਣ ਲੱਗ ਪੈਂਦਾ ਹੈ।
ਸੰਧੂ ਸਾਹਿਬ, ਜੇ ਚਿੱਟੇ ਦੀ ਗੱਲ ਕਰੀਏ, ਚਿੱਟੇ ਦੇ ਨਾਲ ਜੇ ਕੋਈ ਨਸ਼ਾ ਕਰਦਾ ਤੇ ਜੇਕਰ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਸਰੀਰ ਤੇ ਕੀ ਇਫੈਕਟ ਪੈਂਦਾ ਨੇ, ਸਰੀਰ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਇੱਕ ਆਮ ਬੰਦਾ ਨਸ਼ੇ ਵਿੱਚ ਦਲਦਲ ਫਸਦਾ, ਜੋ ਛੱਡਣ ਦੀ ਕੋਸ਼ਿਸ਼ ਕਰਦਾ, ਮਨ ਬਣਾਉਂਦਾ, ਸਰੀਰ ਤੇ ਕਿਹੜੀ ਕਿਹੜੀਆਂ ਪੀੜਾਂ ਹੁੰਦੀਆਂ ਨੇ, ਕਿਹੜੀ ਕਿਹੜੀ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈਂਦਾ, ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਨਸ਼ਾ ਛੱਡਣਾ ਔਖਾ ਤਾਂ ਹੈਗਾ ਪਰ ਬਹੁਤਾ ਔਖਾ ਨਹੀਂ ਕਹਿ ਸਕਦੇ, ਠੀਕ ਹੈ ਨਾ, ਔਖਾ ਹੈ ਹੁੰਦਾ, ਮੁਸ਼ਕਲਾਂ ਕਿਹੜੀਆਂ ਕਿਹੜੀਆਂ ਸਾਹਮਣਾ ਕਰਨੀਆਂ ਪੈਂਦੀਆਂ ਨੇ?
ਵੇਖੋ, ਮੁਸ਼ਕਲਾਂ ਤੇ ਮੈਂ ਤੁਹਾਨੂੰ ਸਿੱਧਾ ਜਿਹਾ ਦੱਸਾਂ ਵੀ ਜਿਹੜਾ ਚਿੱਟਾ ਨਾ, ਉਹ ਬੰਦੇ ਨੂੰ ਮਾਨਸਿਕ ਤੌਰ ਤੇ ਆ, ਸਰੀਰਕ ਤੌਰ ਤੇ ਉਹਨੂੰ ਇੰਨੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਵੱਧ ਤੋਂ ਵੱਧ ਉਹਨੂੰ ਜੋ ਵੀ ਆਗਾ ਉਹ ਮੈਡੀਸਨ ਨਾਲ ਠੀਕ ਹੋ ਸਕਦਾ ਹੈ। ਸਭ ਤੋਂ ਵੱਡੀ ਗੱਲ ਆ ਮਾਨਸਿਕਤਾ ਵੀ ਜਿਹਦੇ ਨਾਲ ਮੈਂ ਬਚਣਾ ਜਾਂ ਨਹੀਂ ਬਚਣਾ, ਉਹ ਉਹਨੂੰ ਜਿਹੜਾ ਡਰ ਆ ਰੋਜ਼ ਉਹਦੀ ਮਜਬੂਰੀ ਬਣਾ ਦਿੱਤੀ ਆ ਨਸ਼ੇ ਨੂੰ ਵੀ ਉਹਨੂੰ ਕਰਨਾ ਹੀ ਪੈਂਦਾ ਹੈ, ਜਦ ਕਿ ਕੋਈ ਡਰਨ ਦੀ ਲੋੜ ਨਹੀਂ ਆ। ਇਹ ਇੱਕ ਇਹੋ ਜਿਹੀ ਬਿਮਾਰੀ ਜਿਹਦਾ ਇਲਾਜ ਹੈਗਾ ਏ, ਅਸੀਂ ਉਹਨੂੰ ਬਿਮਾਰੀ ਗਿਣਦੇ ਆ, ਪਰ ਗੱਲ ਇਹ ਆ ਵੀ ਬੰਦਾ ਖੁਦ ਆਪਣੀ will power ਲੈ ਕੇ, ਇੱਛਾ ਸ਼ਕਤੀ ਲੈ ਕੇ ਵੀ ਮੈਂ ਬਚਣਾ ਚਾਹੁੰਦਾ ਹਾਂ, ਬਾਕੀ ਬਚਾਉਣ ਲਈ ਅਸੀਂ ਵੀ ਉਹਦਾ ਸਾਥ ਦੇਵਾਂਗੇ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਤੇ ਖਾਸ ਕਰਕੇ ਅੰਮ੍ਰਿਤਸਰ ਦੇ, ਕਿਉਂਕਿ ਪੂਰਾ ਪੰਜਾਬ ਬਹੁਤ ਵੱਡਾ ਹੈ, ਵੀ ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਵੀ ਮੇਰੇ ਨਾਲ ਕੰਟੈਕਟ ਕਰਿਓ। ਮੇਰਾ ਨਾਮ ਗੁਰਜੀਤ ਸਿੰਘ ਸੰਧੂ ਆ। ਤੇ ਜਿਹੜੇ ਵੀਰ ਬਚਣਾ ਚਾਹੁੰਦੇ ਆ, ਆਪਣਾ ਇਲਾਜ ਕਰਾਉਣਾ ਚਾਹੁੰਦੇ ਆ, ਉਹ ਮੇਰੇ ਨਾਲ ਸੰਪਰਕ ਕਰੋ। ਮੈਂ ਉਹਨਾਂ ਨੂੰ ਕਾਉਂਸਲਿੰਗ ਰਾਹੀਂ ਆਪਣੇ ਭਰਾ ਬਣਾ ਕੇ ਜਾਂ ਉਹਨੂੰ ਜੋ ਵੀ ਜਿਸ ਤਰੀਕੇ ਦੀ ਵੀ ਉਹਨੂੰ ਜ਼ਰੂਰਤ ਪੈਂਦੀ ਆ, ਮੈਂ ਉਹਦਾ ਸਾਥ ਦੇ ਕੇ ਜਦੋਂ ਤੱਕ ਉਹਦੇ ਸਾਹ ਚੱਲਦੇ ਮੈਂ ਉਹਦਾ ਸਾਥ ਦੇ ਕੇ ਉਹਨੂੰ ਬਚਾਉਣ ਦੇ ਵਿੱਚ ਉਹਦਾ ਪੂਰੀ ਮਦਦ ਕਰੂੰਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਸਰਦਾਰ ਗੁਰਜੀਤ ਸਿੰਘ ਸੰਧੂ, ਜਿਹੜੇ ਕਿ ਲੀਗਲ ਮੈਂਬਰ ਲਗਾਏ ਗਏ ਨੇ ਤੇ ਇਹਨਾਂ ਜ਼ਿੰਮੇਵਾਰੀ ਬੜੀ ਵੱਡੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਜਿਵੇਂ ਪਹਿਲੋਂ ਚਲਾਇਆ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਵਾ, ਤੇ ਨੌਜਵਾਨ ਨੇ ਉਪਰਾਲਾ ਬਹੁਤ ਵਧੀਆ ਵਾ, ਤੁਹਾਡੇ ਸਾਥ ਦੀ ਲੋੜ ਹੈ ਦੋਸਤੋ। ਸਾਡੀਆਂ ਮਾਤਾਵਾਂ ਭੈਣਾਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਇਹਨਾਂ ਨੌਜਵਾਨਾਂ ਦੇ ਨਾਲ ਸੰਪਰਕ ਕਰੋ ਅਤੇ ਖਾਸ ਕਰਕੇ ਜਿਹੜੇ ਨਸ਼ਾ ਕਰਦੇ ਨੇ, ਨਸ਼ੇ ਦੀ ਕੋਹੜ, ਨਸ਼ੇ ਦੀ ਦਲਦਲ ਜਿਵੇਂ ਸਾਡੇ ਭਰਾ ਫਸੇ ਨੇ, ਉਹਨਾਂ ਨੂੰ ਜਿਹੜਾ ਸੁਚੇਤ ਕੀਤਾ ਜਾਊਗਾ, ਉਹਨਾਂ ਨੂੰ ਸੁਨੇਹਾ ਦਿੱਤਾ ਜਾਊਗਾ ਵੀ ਨਸ਼ੇ ਤੋਂ ਦੂਰ ਰਹਿਣ ਅਤੇ ਪਿੰਡ ਪਿੰਡ ਜਾ ਕੇ ਇੱਕ ਜਾਗਰੂਕ ਰੈਲੀ ਕੀਤੀ ਜਾਊਗੀ, ਜਿਹੜੀ ਕਿ 6 ਦਸੰਬਰ ਨੂੰ ਜਿਹੜੀ ਮੁਹਿੰਮ ਸ਼ੁਰੂ ਹੋ ਗਈ। ਇਸ ਦਾ ਵੱਡਾ ਜਿਹੜਾ ਤੁਸੀਂ ਵੀ ਹਿੱਸਾ ਬਣੋ। ਜਿੱਥੇ ਤੁਹਾਡੇ ਲਾਗੇ ਕੋਈ ਨਸ਼ਾ ਕਰਦਾ, ਵੀਰ ਬਾਈ ਸੰਧੂ ਨਾਲ ਸੰਪਰਕ ਕਰੋ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਅੱਗੇ ਵੀ ਇਹਨਾਂ ਨੇ ਬੜੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ ਤੇ ਨਵੀਂ ਜਿਹੜੀ ਜ਼ਿੰਦਗੀ ਦਿੱਤੀ ਗਈ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।